ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ ਕਾਹਨ ਸਿੰਘ ਵਾਲਾ। ਕਾਹਨ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਮੋਗੇ ਜ਼ਿਲ੍ਹੇ ਦਾ ਪਿੰਡ ਆ, ਜੋਗੇ ਵਾਲੇ ਪਿੰਡ ਦਾ ਗੁਆਂਢੀ ਪਿੰਡ ਆ ਤੇ ਡਗਰੂ ਵੀ ਇਸ ਪਿੰਡ ਦੇ ਬਿਲਕੁਲ ਨੇੜੇ ਆ। ਜਦੋਂ ਆਪਾਂ ਮਿੱਤਰੋ ਮੋਗੇ ਵਾਲੇ ਪਾਸਿਓਂ ਆ ਕੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਡਗਰੂ ਪਾਰ ਹੋਣ ਤੋਂ ਬਾਅਦ 4-5 ਕਿਲੋਮੀਟਰ ਦੀ ਦੂਰੀ ਤੋਂ ਬਾਅਦ ਇੱਕ ਕੱਟ ਆਉਂਦਾ ਵਾ ਮਿੱਤਰੋ। ਇੱਕ ਸੜਕ ਜੋਗੇ ਵਾਲੇ ਨੂੰ ਜਾਂਦੀ ਆ ਤੇ ਜੋਗੇ ਵਾਲੇ ਤੋਂ ਆਪੋਜ਼ਿਟ ਸੜਕ ਜਿਹੜੀ ਆਉਂਦੀ ਆ ਮਿੱਤਰੋ, ਉਹ ਸਿੱਧੀ ਸੜਕ ਆਉਂਦੀ ਆ ਕਾਹਨ ਸਿੰਘ ਵਾਲੇ ਪਿੰਡ ਦੇ ਵਿੱਚ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਵਿਕਾਊ ਆ। ਵੀਰ ਹੁਣਿਆਂ ਦਾ ਕੰਮ ਵਪਾਰ ਦਾ ਵਾ। ਜਾਨਵਰ ਜਿਹੜੇ ਤੁਹਾਨੂੰ ਚੰਗੇ ਦਿਖਾ ਦਿੰਦੇ ਆ, ਦੋ ਗਾਵਾਂ ਦਿਖਾ ਦੇਣੀਆਂ ਤੇ ਇੱਕ ਉਹਨਾਂ ਭਰਾਵਾਂ ਦੇ ਲਈ ਸੁਨਹਿਰੀ ਮੌਕਾ ਜਿਨ੍ਹਾਂ ਨੇ ਘਰੇ ਇੱਕ ਚੰਗਾ ਟੌਪ ਦਾ ਕੱਟਾ ਰੱਖਣਾ ਵਾ। ਕਈ ਵਾਰੀ ਆਪਾਂ ਜਿਹੜਾ ਵੱਡਾ ਮਾਲੀ ਵੇਚ ਕੇ ਕੱਟਾ ਪਾ ਲੈਂਦੇ ਹੁੰਦੇ ਮਈਆਂ ਕ੍ਰਾਸ ਕਰਨ ਲਈ, ਤਾਂ ਫਿਰ ਉਹ ਕੱਟਾ ਜੇ ਲੱਭਦੇ ਫਿਰਦੇ ਆ ਨਾ, ਮੇਰੇ ਹਿਸਾਬ ਦੇ ਨਾਲ ਇਹੋ ਜਿਹਾ ਕੱਟਾ ਕਦੇ ਕਦੇ ਤੇ ਵਿਰਲਾ ਵਾਂਝਾ ਕਦੇ 10 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਇੱਕ ਮੱਥੇ ਲੱਗਦਾ ਵਾ ਤੇ ਅੱਜ ਉਸ ਤਰ੍ਹਾਂ ਦਾ ਇੱਕ ਕੱਟਾ ਮੱਥੇ ਲੱਗ ਗਿਆ ਵਾ। ਖਰੀਦਣਾ ਤੁਸੀਂ ਆ, ਕਿੰਨੀ ਉਮਰ ਦਾ, ਕਿਹੜੇ ਸੀਮਨ ਦਾ, ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਭਰਾ ਦੇ ਨਾਲ ਖੁੱਲ੍ਹ ਕੇ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਵਧੀਆ ਬਾਈ, ਵਧੀਆ ਸਾਰੇ।
ਸਿਹਤਾਂ ਤੇ ਪਰਿਵਾਰ ਵੀਰੇ? ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਵੀਰੇ ਆਪਣਾ?
ਆਪਣਾ ਨਾਮ ਕਮਲਪ੍ਰੀਤ ਸਿੰਘ ਬਾਈ, ਪਰਮਜੀਤ ਸਿੰਘ, ਕੁਟੀਆ ਵਾਲੇ ਰਾਹ ਤੇ।
ਠੀਕ ਹੈ, ਸਨ ਆਫ ਵੀਰੇ? ਠੀਕ ਹੈ, ਘਰ ਆਪਣਾ ਆ ਗਿਆ ਵੀਰੇ? ਠੀਕ ਹੈ ਵੀਰੇ। ਅੱਛਾ ਵੱਡੇ ਬਾਈ, ਵਪਾਰ ਦਾ ਕੰਮ ਆ ਫਿਰ?
ਹਾਂਜੀ ਹਾਂਜੀ ਬਾਈ, ਲੈ ਕੇ ਆਈਦਾ ਬਾਈ।
ਠੀਕ ਹੈ, ਲੈ ਕੇ ਆਈਦਾ ਹੈ, ਚੰਗੀ ਗੱਲ ਆ ਵੱਡੇ ਬਾਈ। ਅੱਛਾ ਵੀਰੇ, ਜਿਹੜਾ ਕੱਟਾ ਖੜਾ ਆਪਣੇ ਪਿੱਛੇ ਹਨਾ ਬਾਈ, ਇਹ ਕਿੰਨੀ ਉਮਰ ਦਾ ਪਹਿਲਾਂ ਦਾ?
ਹਾਂਜੀ, ਇਹ ਬਾਈ 18 ਮਹੀਨਿਆਂ ਦਾ।
18 ਮਹੀਨਿਆਂ ਦਾ।
ਹਾਂਜੀ,
ਪਿਓ ਵਾਲੇ ਪੱਖ ਤੋਂ ਕਿਹੜੇ ਸੀਮਨ ਦਾ ਦੱਸਿਆ ਬਾਈ?
ਇਹ ਪਿਓ ਦੱਸਦੇ ਹੋ ਯਾਨੀ ਕਿ ਹੈਗਾ ਬਈ ਵੱਧਨੀ ਵਾਲੇ ਦਾ, ਬਲੀ ਦਾ, ਤੇ ਇਹ ਰਣੀਏ ਵਾਲੇ ਸਾਹ ਦਾ ਪੁੱਤ ਆ।
ਠੀਕ ਹੈ, ਬਲੀ ਦਾ। ਠੀਕ ਆ ਵੀ ਜਾਂ ਗਾਣੀ ਕੇ ਕਹਿਣ ਤੋਂ ਠੀਕ ਆ ਵੀ ਬਲੀ ਬੱਧਨੀ ਵਾਲੇ ਦਾ ਬੱਚਾ ਜਿਹੜਾ ਉਹ ਰਣੀਏ ਆ, ਤੇ ਰਣੀਏ ਜਿਹੜਾ ਉਹ ਬੱਚਾ ਉਹਦੇ ਤੋਂ ਇਹ ਡਾਇਰੈਕਟ ਕ੍ਰਾਸ ਹੋ ਕੇ ਪੈਦਾ ਹੋਇਆ ਹੋਇਆ।
ਹਾਂ, ਰਣੀਏ ਆ, ਡਾਇਰੈਕਟ ਕ੍ਰੋਸ। ਹਾਂ ਬਾਈ, ਇਹਦੀ ਮਾਂ ਦਾ ਵੀ ਬਈ ਦੁੱਧ ਚੰਗਾ, ਯਾਨੀ 18-19 ਕਿਲੋ ਤੇ ਚੱਲਦੀ ਆ।
ਠੀਕ ਆ ਬਾਈ, ਓਕੇ। ਹਾਂ, ਜੇ 18 ਦੁੱਧ ਚੰਗਾ ਤਾਂ ਹੀ ਕੱਟੇ ਦੀ ਸਾਂਭ ਦੱਸਦੀ ਆ ਬਾਈ, ਕਿਸੇ ਚੰਗੇ ਘਰਾਣੇ ਦੇ ਕੋਲ, ਕਿਸੇ ਚੰਗੇ ਘਰੇ ਰਿਹਾ ਹੋਇਆ ਹਨਾ।
ਹਾਂ ਹਾਂ ਹਾਂਜੀ।
ਅੱਛਾ ਵੀਰੇ, ਫਿਰ ਇਹ ਹੁਣ ਕ੍ਰੋਸਿੰਗ ਲਈ ਛੱਡਿਆ ਛੁੱਡਿਆ ਕਿ ਨਹੀਂ ਉਹਨਾਂ ਨੇ?
ਨਹੀਂ ਬਈ, ਹਜੇ ਛੱਡਿਆ ਨੀ ਗਾ, ਹਜੇ ਖੀਰਾ
ਠੀਕ ਆ ਬਈ, 2-3 ਮਹੀਨੇ ਦੇ ਛੱਡਣ ਲੱਗ ਜੂਗਾ ਯਾਰ ਕੱਟਾ ਹਨਾ।
ਖੀਰਾ ਹੀ ਆ ਬਾਈ, ਜੇ ਨਾ ਛੱਡੂਗਾ ਤਾਂ ਚੰਗਾ ਰਹੂ ਕੋਈ, ਕਿਉਂ ਦੋ ਦੰਦ ਜਿੰਨਾ ਚਿਰ ਹੁੰਦਾ ਨਹੀਂ ਬੱਚਾ।
ਕੱਟੇ ਦੀ ਖੜਨੀ ਖੁੜਨੀ ਬੜੀ ਕਮਾਲ ਆ ਯਾਰ ਹਨਾ, ਧੌਣ ਚੱਕ ਕੇ ਤੁਰਦਾ।
ਹਾਂ,
ਤੋਰੀਂ ਵੀਰੇ ਮਾੜਾ ਜਿਹਾ ਲੰਮਾ ਇਹਨੂੰ, ਨੱਥ ਵੀ ਹੋਣੀ ਮਾਰੀ ਮੁਰੀ ਲੱਗਦੀ ਮੈਨੂੰ।
ਨੱਥ ਹੁਣੇ ਹੀ ਮਾਰੀ ਆ, ਜੇ ਥੋੜੇ ਦਿਨ ਹੀ ਹੋਏ ਬਾਈ।
ਨਹੀਂ ਠੀਕ ਆ ਯਾਰ ਬਾਈ, ਓਕੇ ਆ ਜਮਾਂ। ਕਿਆ ਬਾਤ ਆ ਮਿੱਤਰੋ, ਕਿਉਂਕਿ ਟੈਸਟੀਕਲ ਤਾਂ ਇਹਨੇ ਸ਼ੁੱਧਤਾ ਦਿਖਾਉਣੀ ਨਹੀਂ, ਕਿਉਂਕਿ ਬਾਈ ਠੰਡ ਆ, ਮੌਸਮ ਉਹੋ ਜਿਹਾ ਵਾ, ਕਿਉਂਕਿ ਕਣੀ ਪੈਂਦੀ ਆ ਜਦੋਂ, ਜਿੰਨਾ ਚਿਰ ਕੰਟੇ ਉੱਤੇ ਕਣੀ ਪੈਂਦੀ ਆ ਓਨਾ ਚਿਰ ਇਹਨੇ ਟੈਸਟੀਕਲ ਜਿਹੜਾ ਛੱਡਣਾ ਨਹੀਂ ਹੁੰਦਾ। ਤੁਸੀਂ ਇਹ ਗੱਲ ਨੋਟ ਰੱਖਿਆ ਜੇ।
ਇਹਨੇ ਮੂੰਹ ਪਟਾਉਣਾ ਨਹੀਂ, ਮੂੰਹ ਪੱਟ ਕੇ ਵਿਖਾ ਦੇਣਾ ਇਹਨੇ।
ਦੇਖੋ ਹਾਂ, ਮੂੰਹ ਬੜਾ ਚੰਗਾ ਵੇ, ਕੱਟ ਕੁੱਟ ਲਾਏ ਹੋਏ ਸਿੰਗਾਂ ਨੂੰ ਹਨਾ, ਹੋਰ ਕੁੰਡਾ ਕਰਦਾ ਬਈ ਕੋਈ ਹੈ।
ਹਾਂ ਹਾਂ ਹਾਂ,
ਨਹੀਂ ਠੀਕ ਹੈ ਬਾਈ, ਓਕੇ ਆ।
ਸ਼ੌਂਕ ਨਾਲ ਹੀ ਪਾਲਿਆ ਬਈ ਉਹਨਾਂ ਦਾ ਵੀ।
ਸ਼ੌਂਕ ਨਾਲ ਦੱਸਦੀ ਆ ਵੀਰੇ, ਸੰਭਾਈ ਦੱਸਦੀ ਆ, ਕੱਟੇ ਦੀ ਤੋਰ ਦੱਸਦੀ ਆ ਯਾਰ।
ਦੇਖੋ ਕਿਰਾਂ ਦੀ ਮਿੱਤਰੋ, ਆਹ ਤਾਂ ਹੋਇਆ ਨਾ ਕੱਟਾ, ਇਹਨੂੰ ਤਾਂ ਕਹਿੰਦੇ ਨਾ ਮਾਲੀ, ਇਹ ਤਾਂ ਹੋਇਆ ਨਾ ਕੁਝ ਕਰੂਗਾ, ਕੁਝ ਵੱਡਾ ਹੋ ਗਿਆ, ਕਿਤੇ ਘਰਾਣੇ ਦੇ ਉੱਤੇ ਟਿਕਾਣੇ ਤੇ ਤਿਆਰ ਹੋ ਗਿਆ ਤਾਂ ਕੁਝ ਬਣੂਗਾ। ਹਜੇ ਇਹਦੀ ਕਟਿੰਗ ਕੁਟਿੰਗ ਨਹੀਂ ਹੋਈ, ਜੇ ਕਿਤੇ ਹੋਈ ਹੁੰਦੀ। ਬਾਈਆਂ ਨੇ ਕੋਸ਼ਿਸ਼ ਤਾਂ ਕੀਤੀ ਹੈ ਕਿਸੇ ਨੇ ਮਸ਼ੀਨ ਮਸ਼ੂਨ ਲਾਉਣ ਦੀ ਆਵੇ ਹਨਾ।
ਹਾਂ, ਲਾਈ ਤਾਂ ਹੈਗੀ ਸੀ।
ਹਾਂ, ਪਰ ਹਜੇ ਸੂਤ ਲੱਗਿਆ ਨਹੀਂ ਹੈ।
ਵਾਹ,
ਠੀਕ ਹੈ, ਵੇਖੋ ਮਿੱਤਰੋ ਕਿਹੜਾ।
ਉਹ ਸੋਹਣਾ ਲੱਗਦਾ ਬਈ ਐ ਕਾਟਿੰਗ ਨਾਲੋਂ।
ਹਾਂ, ਠੰਡਾ ਵੀ ਬਹੁਤ ਆ ਯਾਰ, ਇਹ ਗੱਲ ਨਹੀਂ ਹੈਗੀ ਵੀ ਕੱਟਾ ਡਰਦਾ ਜਿਵੇਂ ਓਪਰਾ ਬੰਦਾ, ਕੋਈ ਪਰਵਾਹ ਨਹੀਂ ਹੈਗੀ ਯਾਰ, ਨਾ ਇਹ ਨਹੀਂ ਗੱਲ, ਕੋਈ ਨਿੰਦ ਨਹੀਂ ਕੱਟੇ ਨੂੰ, ਬੜਾ ਜਾਲਾ ਕੱਟਾ ਆ।
ਹਾਂ,
ਅੱਛਾ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਫੋਨ ਤੇ ਕਰੇਗਾ, ਹੋਊਗਾ ਤਾਂ ਜਾਇਜ਼ ਕਿ 2.5 3 ਨਾ ਮੰਗ ਹੈ।
ਹਾਂਜੀ, ਜਾਇਜ਼ ਹੋਊ ਬਾਈ, ਜਾਇਜ਼ ਹੋਊਗਾ, ਲੱਖੋਂ ਅੰਦਰ ਹੀ ਹੋਊਗਾ।
ਬਸ ਠੀਕ ਆ ਠੀਕ ਆ ਬਸ, ਠੀਕ ਆ ਬਾਈ, ਓਕੇ, ਧੰਨਵਾਦ।
ਮੁੱਲ ਭਲਾ ਲੱਖੋਂ ਬਾਹਰ ਕਰ ਲਈਏ, ਪਰ ਅੰਦਰ ਦੇ ਦਾਂਗੇ ਆਪਾਂ।
ਅੱਛਾ ਵੀਰੇ, ਆ ਜਿਹੜਾ ਗਾਂ ਆ ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜੇ ਸੂਏ ਲਈ ਗੱਭਣ ਆ ਬਾਈ ਇਹ।
ਕਿੰਨੇ ਚਿਰ ਦੀ ਗੱਭਣ ਆ ਵੱਡੇ ਬਾਈ?
ਇਹ 3 ਮਹੀਨੇ ਦੀ ਗੱਭਣ ਬਾਈ।
ਠੀਕ ਹੈ, ਦੁੱਧ ਕਿੰਨਾ ਵੀਰੇ?
ਦੁੱਧ ਬਾਈ 8 ਲੀਟਰ ਆ।
ਠੀਕ ਆ ਵੀਰੇ, 7 ਕਿਲੋ ਮੰਨ ਲਈਏ ਠੰਡਾ।
ਆਪਾਂ ਲਿਆਏ ਚੋ ਕੇ, ਅੱਜ ਹੀ ਆਈ ਆ ਜੀ। ਹਾਂ ਹਾਂ ਬਾਈ,
ਹਾਂ, ਲਿਆਈ ਵੀਰੇ ਇਹਨੂੰ, ਕੰਡੇ ਵਾਲਾ 7 ਕਿਲੋ ਮੰਨ ਲੈਨੇ ਆ ਹਨਾ। ਤੇਰੇ ਕੋਲੇ ਕਿੱਦਣ ਆਈ ਆ ਵੱਡੇ ਬਾਈ?
ਅੱਜ ਹੀ ਆਈ ਬਾਈ, ਅੱਜ ਹੀ। ਤੈਨੂੰ ਫੋਨ ਤੇ ਵੀ ਦੱਸ, ਹਾਂ ਫੋਨ ਤੇ ਵੀ ਤੈਨੂੰ ਦੱਸਿਆ ਹੀ ਵੀ ਆ ਵਹਿੜ ਆਉਣੀ ਹੈ।
ਠੀਕ ਆ ਠੀਕ ਆ, ਫਿਰ ਤਾਂ ਦੁੱਧ ਵਾਜੂ 10 ਕਿਲੋ ਕਰ ਜੂ ਦੁੱਧ ਯਾਰ। ਹੂੰ ਠੀਕ ਹੈ, ਚੈੱਕ ਪਾਸ ਆ ਹੈ ਵੀਰੇ?
ਚੈੱਕ ਪਾਸ ਬਈ, ਆਪਦੀ ਕਰਾ ਕੇ ਲਿਆਵੇ ਨਾ, ਆਪਦਾ ਡਾਕਟਰ ਨਾਲ ਲਿਆਵੇ ਭਲਾ ਦੀ।
ਹਾਂ, ਨਹੀਂ ਸਿਆਣੀ ਗੱਲ ਆ ਵੀਰੇ। ਕਿੰਨੇ ਦੀ ਦੇ ਦਈਏ ਵੱਡੇ ਭਾਈ?
ਇਹ ਮੁੱਲ ਇਹਦਾ ਲੈਣ ਦੇਣਾ 47,000 ਰੁਪਈਆ ਬਈ,
ਹਾਂ, ਦੇਣੀ ਕਿੰਨੇ ਦੀ? ਜਿਸ ਤੈਨੂੰ ਜਮਾ ਘਾਟੇ ਵਾਟੇ ਕਰ ਕਿੰਨਾ ਕੁ ਕਰ ਦੇਂਗਾ?
ਮਾਨ ਤਾਨ ਫੁੱਲ ਕਰ ਦਾਂਗੇ,
ਬਸ ਕਰਦੇ, ਮੀਂਹ ਪੈਂਦਾ, ਠੰਡ ਅੱਜ।
43,000 ਦੀ ਦੇ ਦਾਂਗੇ।
43,000 ਦੀ, ਬਸ ਠੀਕ ਆ ਵੀਰੇ।
ਹਾਂ,
ਲੈ ਵੀ ਮਿੱਤਰੋ, 43,000 ਦੇ ਵਿੱਚ ਮਿਲ ਜੂਗੀ, ਪੂਰੀ ਚੰਗੀ ਵੈੜ ਆ। ਜੇ ਕੋਈ ਭਰਾ ਇਹਨੂੰ ਮਾਲਾ ਸਾਂਭ ਲੂਗਾ, ਦੁੱਧ 10 ਕਿਲੋ ਹੀ ਦੇਣ ਲੱਗ ਪੈਣਾ ਇਹਨੇ। ਲੈ ਵੀ ਪੁੱਤ, ਥਣ ਜ਼ਰੂਰ ਵਿਖਾ ਦੀ ਜਾਂਦੇ, ਅਗਲੇ ਥਣ ਥੋੜੇ ਜਿਹੇ ਵੱਡੇ ਆ ਤੇ ਮਗਰਲੇ ਛੋਟੇ ਆ। ਬਾਡੀ ਬਣਤਰ ਦੀ, ਪ੍ਰਿੰਟ ਦੀ ਵੈੜ ਚੰਗੀ ਆ।
ਨਹੀਂ ਨਹੀਂ, ਹੱਥ ਹੁੱਥ 'ਚ ਪੂਰਾ ਹੁੰਦਾ ਥਣ ਬਈ।
ਜਿਹੜਾ ਭਰਾ ਤੋਕੜ ਗੱਭਣ ਲੈ ਕੇ ਤਿਆਰ ਕਰਦਾ, ਉਹਦੇ ਲਈ ਇਹ ਲਾਹੇਵੰਦ ਚੀਜ਼ ਹੈ, ਕਿਉਂਕਿ ਜਾਤ ਚੰਗੀ ਆ। ਦੁੱਧ ਬਾਹਲਾ ਨਹੀਂ ਤਾਂ 15 16 ਕਿਲੋ 17 ਕਿਲੋ ਤਾਜੀ ਸੂਈ ਟੌਰਾਂ ਨਾਲ ਦਈ ਜਾਊਗੀ। ਹੁਣ ਵੀ ਦੁੱਧ 10 ਕਿਲੋ ਤੇ ਜਾ ਵੜੂਗੀ ਵੈੜ, ਜਿਹੜਾ ਭਰਾ ਨੂੰ ਦਾਣਾ ਪੱਠਾ ਪਾ ਲੂਗਾ। ਅੱਛਾ ਵੀਰੇ, 3 ਨੰਬਰ ਤੇ ਵੈੜ ਆ ਜਿਹੜੀ ਬਾਈ?
ਇਹ ਬਈ ਸੂਈ ਹੋਈ ਆ
ਠੀਕ ਆ ਵੀਰੇ,
ਤੇ ਯਾਨੀ ਕਿ ਉਹ ਜੇ ਘਰੋਂ ਆਈ ਆ ਵੈੜ, ਸਾਂਭੀ ਨਹੀਂ ਵਿਚਾਰਿਆਂ ਤੋਂ।
ਠੀਕ ਆ, ਠੀਕ ਆ ਵੀਰੇ। ਤੇ ਕਿੰਨੇ ਕੁ ਟਾਈਮ ਦੀ ਸੂਈ ਆ ਵੱਡੇ ਬਾਈ?
ਇਹਨੂੰ ਬਈ ਭਲਾ ਮਹੀਨੇ ਦੀ ਮੰਨ ਲਾ ਨਾ ਹੈ, 25 ਦਿਨਾਂ ਦੀ ਸੂਈ ਆ, 20 ਦੀ।
ਠੀਕ ਆ। ਬੱਚਾ ਇਹਦਾ ਵੀਰੇ ਹੈਗਾ ਵਾ?
ਇਹਦਾ ਵੱਛਾ ਬਈ। ਹਾਂ ਹਾਂ ਬਈ,
ਠੀਕ ਹੈ, ਠੀਕ ਆ ਬਈ। ਲੈ ਬਈ ਵਿਖਾ ਦਿੰਦੇ ਤੁਹਾਨੂੰ। ਦੁੱਧ ਕਿੰਨਾ ਵੀਰੇ ਹੁਣ ਇਹਦੇ ਥੱਲੇ?
ਦੁੱਧ ਬਈ ਹੈਗਾ 16 ਲੀਟਰ ਤਿਆਰ,
ਤਿਆਰ ਹੈ ਦੀ ਬਿਆਨ ਨੇ ਕੋਈ ਇੰਨੀ ਵੀ ਟਿਕਾਣੀ ਸੇਵਾ ਕਰ ਲੈ, 20 ਦੇ ਦੂ?
20 22 ਖੁੱਲਾ ਦੋ ਬਈ।
ਦੇ ਦੂਗੀ ਖੁੱਲਾ ਤੇ ਚਾਹ ਚੰਗੀ, ਥਣ ਚੰਗਾ ਲੱਗਾ ਗਾ ਨੂੰ। ਹੂੰ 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 ਹਾਂ, ਇਹ ਕਿੱਦਣ ਆਈ ਹੈ ਫਿਰ ਵੀਰੇ?
ਚੁਆ ਚੂ ਬਹੁਤ ਚੰਗਾ ਲੱਗਾ ਇਹਨੂੰ। ਇਹਦਾ ਇਹ ਥੋੜ੍ਹਾ 3 ਦਿਨ ਹੋ ਗਿਆ ਇਹਨੂੰ।
ਠੀਕ ਆ ਵੀਰੇ, ਹਜੇ ਫਿਰ ਤੂੰ ਵੀ ਕਿਹੜੀ ਕੇਅਰ ਕਰ ਲਈ ਹੋਣੀ ਹਨਾ।
ਹਾਂ ਹਾਂ, ਉਹ ਅੱਛਾ।
ਠੀਕ ਆ, ਬੱਚਾ ਇਹਦੇ ਮਗਰ ਹੈ।
ਹਾਂ ਬਈ,
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਈਏ ਵੱਡੇ ਵੀਰੇ?
ਮੁੱਲ ਤਾਂ 60 ਕਰਦੇ ਬਈ
ਦੇ ਲੈਣਾ, ਕਾਟੇ ਵਾਟੇ ਮੀਂਹ ਪੈਂਦਾ, ਤੈਨੂੰ ਮੈਂ ਕਿੱਕਰਾਂ ਦੇ ਛੰਨੇ ਖੜੇ
ਯਾਰ, ਤੂੰ ਵੀ ਵੇਖ ਲੈ, 15 16 ਕਿਲੋ ਵਾਲੀ ਅਗਲਾ 70 75 ਦੀ ਕਹਿੰਦਾ ਹਨਾ।
ਜਾਂ ਐ ਕਹਦੇ ਮੇਰਾ ਨਹੀਂ। ਸਿਆਣੀ ਗੱਲ ਆ, ਕਿੱਲੇ ਤੇ ਕੋਈ ਰੇਟ ਨਹੀਂ ਘੱਟ ਮੰਗਦਾ ਵੱਡੇ ਭਾਈ, ਕੋਈ ਸ਼ੱਕ ਨਹੀਂ।
ਹਾਂ, ਮਾਨ ਤਾਨ ਫੁੱਲ ਕਰ ਦਾਂਗੇ ਬਸ, ਜਿਹੜਾ ਤੂੰ ਕਹਿ ਉਹ ਵੀ ਕਰ ਦਾਂਗੇ ਆਪਾਂ।
ਦੱਸ ਕਿੰਨਾ ਕਰ ਦੇਂਗਾ? ਬਸ ਵੀਡੀਓ 'ਚ ਹੀ ਕਰ ਦੇ ਨਾ, ਮੈਂ ਤੈਨੂੰ ਕੋਈ ਨਹੀਂ ਕਹਿੰਦਾ, ਤੂੰ ਕਹਿ ਦੇ ਲੈ, ਮੈਂ ਤਾਂ ਕਹਿ ਦੂੰਗਾ 50 ਦੀ ਫੜਾ ਦੇਣਾ।
55,000 ਦੀ ਹਾਂ ਨਾ ਹੀ ਆ, ਖੈਰ ਹੀ ਜਿਹੜਾ।
ਮੈਂ ਕਹਿਦਾ ਕੁਛ ਹੁਣ 53,000 ਦੀ, ਮੈਂ ਤੈਨੂੰ ਦੋ ਹੀ ਘਟਾਉ।
ਚੱਲ ਠੀਕ ਹੈ, ਤੇਰੇ ਕਹੇ ਉਹ ਵੀ ਕਰ ਦਾਂਗੇ।
ਹਾਂ ਬਸ ਜਾਣ ਘਾਟੇ ਵਾਟੇ ਕਰ ਦੇ। ਚਾਹੇ ਵੀ ਮਿੱਤਰੋ 53,000 ਦੇ ਵਿੱਚ ਮਿਲ ਜੂਗੀ। ਜੇ ਦੋਵੇਂ ਲੈ ਲਓਗੇ ਜੋੜਾ, ਫਿਰ ਇਹਦਾ ਕੋਈ ਕਿਰਾਇਆ ਭਾੜਾ ਹੋਰ ਵੀ ਹੋ ਜੂਗਾ ਜੋੜਾ ਖਰੀਦਣ ਦੇ ਉੱਤੇ।
ਖਿੱਚ ਕੇ ਰੇਟ ਕਰਵਾਏ ਆ, ਕੋਈ ਬਾਹਲਾ ਫਰਕ ਨਹੀਂ ਨਿਕਲਣਾ। ਹੁਣ ਇਹ ਨਾ ਹੋਵੇ 35 40 ਲਾਈ ਜਾਓ, ਨਹੀਂ ਮਿਲਣੀ ਬਾਈ।
ਦੋ ਟਾਈਮ ਚੋ ਕੇ ਲਿਆਵੇ ਤਿੰਨ ਬਈ ਆਪਦਾ।
ਦੁੱਧ ਜੇ ਉਹਦੇ ਥੱਲੇ ਤੁਹਾਨੂੰ 16 15 ਕਿਲੋ ਦੱਸਿਆ ਤੇ 15 ਤੁਹਾਨੂੰ ਮਿਲੂਗਾ।
ਤਸੱਲੀ ਕੰਡਾ ਨਾਲ ਲਿਆਵੇ ਹਨਾ।
ਤੋਕੜ ਗੱਬਣ ਥੱਲੇ ਜੇ 8 ਦੱਸਿਆ, 7 ਮਿਲੂਗਾ ਤੇ ਆਹ ਕੱਟੇ ਥੱਲੇ ਜਿਹੜੀ ਬਿਊਟੀ ਤੇ ਕਮਾਲ ਦੀ ਤਿਆਰੀ ਵਿਖਾਈ ਹੈ, ਮਿਲੂਗੀ। ਵੀਰੇ, ਨੰਬਰ ਕਿੰਨਾ ਆਪਣਾ ਵੱਡੇ ਭਾਈ?
98779 57281।
ਜੀ। ਇੱਕ ਵਾਰੀ ਹੋਰ ਬੋਲ ਦਈਏ ਜੀ।
98779 57281।
ਜੀ। ਠੀਕ ਹੈ ਬਈ। ਲੈ ਮਿੱਤਰੋ, ਇਹ ਬਾਈ ਦੇ ਜਾਨਵਰ ਸੀ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਮੈਂ ਸਰਬਾ ਗਿੱਲ ਮੁੱਦਕੀ ਇਜਾਜ਼ਤ ਵੱਲ ਨੂੰ ਵੱਧਦੇ ਹਾਂ। ਧੰਨਵਾਦ।